ਕਾਫੀ ਦੇਰ ਤੋਂ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਪਿੰਡੋਂ ਲੈ ਜਾਂਦਾ ਸੀ ਕਿਸੇ ਖੂਹ 'ਤੇ ਜਾਂ ਆਪਣੇ ਖੇਤਾਂ ਵੱਲ ਲਿਜਾ ਕੇ ਉਹਦੇ ਨਾਲ ਜਿੱਦਾਂ ਬਦਸਲੂਕੀ ਕਰਦਾ ਸੀਗਾ ਉਹ, ਅਤੇ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀ ਕੰਮ ਅਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ।
ਉਹ ਜਿੱਦਾਂ ਕੁੜੀ ਦੇ ਨਾਲ ਬਾਰ-ਬਾਰ ਗਲਤ ਕੰਮ ਕਰਦਾ ਸੀਗਾ।
ਹੈਂ? ਇੰਨਾ ਧੱਕਾ, ਇੰਨਾ ਨਜਾਇਜ਼ ਧੱਕਾ ਹੋ ਜੇ ਖਾਧੀ ਕੋਈ ਨਹੀਂ।
ਆਜੋ ਤੁਸੀਂ ਇੱਥੇ ਆ, ਮੇਰੇ ਕੋਲ ਆਇਆ ਇੱਥੇ। ਕੋਈ ਨਹੀਂ, ਉਹ ਮੈਂ ਧੀਏ ਕਰਦਾ ਕਰਦਾ ਆ, ਮੈਂ ਆਪਣਾ ਕੰਮ ਛੱਡ ਕੇ ਆਇਆ ਤੇਰੇ ਕੋਲ। ਉਹ ਐਸਪੀ ਦਾ ਇੱਥੇ ਆ ਜਾ, ਮੈਂ ਵੀ ਇੱਥੇ ਬੈਠਾ।
ਆਓ ਤੁਸੀਂ ਜਗ੍ਹਾ ਨੂੰ ਕੀ ਸਾਰਾ ਥਾਣਾ ਤੁਹਾਡਾ, ਤੁਸੀਂ ਬਾਹਰ
ਨਹੀਂ ਮੈਂ
ਸਾਹਿਬ, ਥਾਣਾ ਤਾਂ ਹੈਗਾ ਸਾਡਾ। ਜਦੋਂ ਕੁੜੀ ਨਾਲ ਗਿਆਰਾਂ ਸਾਲਾਂ ਦੀ ਨਾਲ ਹੋਇਆ ਇਹ ਕੰਮ, ਉਦੋਂ ਰਾਜੀਨਾਮਾ ਕਿਸ ਬੰਦੇ ਨੇ ਕੀਤਾ? ਅੰਦਰ ਕਹਿੰਦੇ ਮੁੰਸ਼ੀ ਸਾਹਿਬ ਕੋਲ ਨਾ ਕਹਿੰਦੇ
ਮੈਂ ਤਾਂ ਜਦੋਂ ਆਇਆ, ਮੈਂ ਤਾਂ ਆਪ ਪੁੱਛਿਆ ਇਹਨਾਂ ਨੂੰ ਕਿ ਕਿੱਧਰ ਆਇਆ ਆਪ ਆ ਭਾਈ ਦਾ ਅੰਦਰ ਦਫ਼ਤਰ ਬੈਠੇ।
ਇਹਨਾਂ ਨੇ ਦਰਖਾਸਤ ਪਹਿਲਾਂ ਦਿੱਤੀ ਆ। ਆ ਤੁਹਾਡੇ ਇੱਥੇ ਹੀ ਚਾਹ ਪਾਣੀ ਪਿਲਾਉਂਦੇ ਆ ਲੇਡੀ, ਇੱਥੇ ਹੀ ਤੁਹਾਡੇ ਚਾਹ ਪਾਣੀ ਪਿਲਾਉਂਦੇ।
ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸੁਰਿੰਦਰਪਾਲ।
ਸੁਰਿੰਦਰਪਾਲ ਜੀ, ਅੱਜ ਕੀ ਮਾਮਲਾ ਜਿਹੜਾ ਸਦਰ ਥਾਣੇ 'ਚ ਆਏ ਤੁਸੀਂ?
ਅੱਜ ਸਾਡੇ ਪਿੰਡ ਦੇ ਵਿੱਚ ਪਰਸੋਂ ਚੌਥ ਤੋਂ ਲੈ ਕੇ ਤੇ ਆਪਣੇ ਮਾਮਲਾ ਸਾਹਮਣੇ ਆਇਆ ਸੀ। ਇੱਕ ਮੁੰਡਾ ਆ ਹਰਮੇਸ਼ ਲਾਲ, ਉਹ ਪੈਂਹਠ ਸੱਤਰ ਸਾਲ ਦਾ ਬੁੜਾ ਹੀ ਸਮਝੋ, ਤੇ ਉਹਨੇ ਬਾਰਾਂ ਕੁ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਤਾ। ਉਹਦੇ ਵਿੱਚ ਆਏ ਸੀਗੇ ਤੇ ਪਿੰਡ ਸਾਡਾ ਸਾਰਾ ਆ ਆਇਆ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ। ਅਸੀਂ ਤਾਂ ਉਹਦਾ ਜਿਹੜਾ ਆ ਇਨਸਾਫ ਮੰਗਦੇ ਆ। ਸਾਨੂੰ ਅਹ ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਉਹ ਪੂਰਾ ਇਨਸਾਫ ਦੇਣਗੇ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਪੁਲਿਸ?
ਭਰੋਸਾ ਦਵਾਇਆ ਜੀ, ਕਹਿੰਦੇ ਪਰਚਾ ਕਰਦੇ ਆ ਤੇ ਉਹਨੂੰ ਫੜਦੇ ਆ।
ਤੇ ਬ- ਬੱਚੇ ਦਾ ਨਾਮ ਵਗੈਰਾ ਕੀ ਹੈ, ਕੁਛ ਪਤਾ?
ਬੱਚੇ ਦਾ ਨਾਮ ਨਹੀਂ ਪਤਾ।
ਖੁਸ਼ੀ ਖੁਸ਼ੀ ਹੈ।
ਖੁਸ਼ੀ ਹੈ।
ਪਰਮਜੀਤ ਕੁਮਾਰ।
ਕਿਹੜੇ ਪਿੰਡ ਤੋਂ ਆ ਭਾਜੀ?
ਬਲਾਲੋਂ ਪਿੰਡ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਸਦਰ ਥਾਣੇ 'ਚ ਆਏ ਆ?
ਮਾਮਲਾ ਇਦਾਂ ਹੈ ਜੀ, ਇੱਕ ਮਾਈਨਰ ਬੱਚੀ ਹੈ ਬਾਰਾਂ ਕੁ ਸਾਲ ਦੀ ਇਹ, ਤੇ ਪਿੰਡ ਦਾ ਹੀ ਇੱਕ ਬੱਚ- ਬੰਦਾ ਆ ਜਿਹਦਾ ਨਾਂ ਹਰਮੇਸ਼ ਲਾਲ ਆ, ਕੋਈ ਸੱਤਰ ਪਝੱਤਰ ਸਾਲ ਦੀ ਉਮਰ ਆ। ਕਾਫੀ ਦੇਰ ਤੋਂ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਪਿੰਡੋਂ ਲੈ ਜਾਂਦਾ ਸੀ ਕਿਸੇ ਖੂਹ 'ਤੇ ਜਾਂ ਆਪਣੇ ਖੇਤਾਂ ਵੱਲ ਲਿਜਾ ਕੇ ਉਹਦੇ ਨਾਲ ਜਿੱਦਾਂ ਬਦਸਲੂਕੀ ਕਰਦਾ ਸੀਗਾ ਉਹ, ਅਤੇ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀ ਕੰਮ ਅਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ। ਅਤੇ ਅਸੀਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਤੇ ਥਾਣੇ ਆਏ ਹਾਂ ਅਤੇ ਬੱਚੀ ਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਦਿੱਤਾ ਹੈ ਅਤੇ ਉੱਥੋਂ ਉਹਨਾਂ ਨੇ ਰਿਪੋਰਟ ਭੇਜ ਦਿੱਤੀ ਹੈ ਥਾਣੇ 'ਤੇ, ਐਸ ਐਚ ਓ ਸਾਹਿਬ ਜਾਣਗੇ ਉੱਥੇ ਅਤੇ ਉਹ ਕਾਰਵਾਈ ਕਰਵਾਉਣਗੇ ਜੀ।
ਤੇ ਸਰ, ਕੁਛ ਪ- ਪਤਾ ਚੱਲਿਆ ਸੀਗਾ ਕਿ ਮਤਲਬ ਕਿ ਪੁਲਿਸ ਦੇ ਕੋਈ ਅਧਿਕਾਰੀ ਨੇ ਇਹਨਾਂ ਦਾ ਫੈਸਲਾ ਵਗੈਰਾ ਕਰਾਤਾ ਸੀਗਾ?
ਹਾਂਜੀ ਹਾਂਜੀ, ਉਹ ਫੈਸਲਾ ਐਕਚੁਅਲ ਪੁਲਿਸ ਨੇ ਨਹੀਂ ਕਰਵਾਇਆ ਸੀ, ਉਹ ਤਾਂ ਉਹ ਸਿਰਫ ਫੈਮਿਲੀ ਇੱਥੇ ਆਈ ਸੀ ਜਿਸ ਦਿਨ ਅ, ਦਰਖਾਸਤ ਦਿੱਤੀ ਸੀਗੀ, ਅਤੇ ਉਹਨਾਂ ਨੇ ਕੁਛ ਪ੍ਰੈਸ਼ਰਾਈਜ਼ ਜਿਹਾ ਕਰਕੇ ਇਹਨਾਂ ਨੂੰ ਮਨਾਮ ਨੂੰ ਲਿਆ ਵੀ ਤੁਹਾਨੂੰ ਕੋਈ ਥਾਂ ਲੈ ਦਿਆਂਗੇ ਜਾਂ ਤੁਹਾਨੂੰ ਮਕਾਨ ਪਾ ਦਿਆਂਗੇ, ਇੱਦਾਂ ਦੀ ਕੋਈ ਗੱਲ ਹੋਈ ਸੀ, ਤਾਂ ਉਹਦੇ ਵਿੱਚ ਪੁਲਿਸ ਦਾ ਕੋਈ ਖਾਸ ਹੱਥ ਨਹੀਂ ਸੀਗਾ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ?
ਪ੍ਰਸ਼ਾਸਨ ਸਾਡੇ ਨਾਲ ਹੈ ਜੀ, ਤਕਰੀਬਨ ਸਾਰੇ ਜੋ ਵੀ ਹੈਗੇ ਮਿਨਿਸਟਰ ਸਾਹਿਬ ਇੱਥੇ ਆਏ ਆ, ਉਹਨਾਂ ਨੇ ਪੁਰਜ਼ੋਰ ਜਿੱਦਾਂ ਅਪੀਲ ਕੀਤੀ ਆ ਪੁਲਿਸ ਨੂੰ ਕਿ ਇਹ ਪਰਚਾ ਹੋਣਾ ਚਾਹੀਦਾ ਆ ਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਦਰਿੰਦਗੀ ਜਿਹੜੀ ਕੀਤੀ ਗਈ ਆ ਬੱਚੀ ਨਾਲ ਤੇ ਬੱਚੀ ਬਹੁਤ ਛੋਟੀ ਆ, ਹਾਲਾਤ ਬਹੁਤ ਗੰਭੀਰ ਆ ਉਹਦੀ।
ਜਿਹੜੇ ਬੰਦੇ ਨੇ ਕੀਤਾ ਇਹ ਕੰਮ, ਉਹਦਾ ਨਾਮ ਵਗੈਰਾ ਕੀ ਹੈ ਤੇ ਕਿੱਥੇ ਦਾ ਰਹਿਣ ਵਾਲਾ?
ਉਹਦਾ ਨਾਮ ਹਰਮੇਸ਼ ਲਾਲ ਆ ਜੀ, ਉਹ ਬਲਾਲੋ ਪਿੰਡ ਦਾ ਹੀ ਰਹਿਣ ਵਾਲਾ ਆ, ਸੱਤਰ ਪਝੱਤਰ ਸਾਲ ਦੀ ਉਮਰ ਆ ਉਹਦੀ।
ਹਾਂਜੀ, ਮੇਰਾ ਨਾਮ ਮਨਦੀਪ ਕੌਰ ਆ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਅਸੀਂ ਬਲਾਲੋਂ ਤੋਂ ਆ ਜੀ।
ਹਾਂਜੀ, ਸਦਰ ਥਾਣੇ 'ਚ ਆਏ, ਕੀ ਮਾਮਲਾ ਕੀ ਹੈ?
ਹਾਂਜੀ, ਸਾਡੀ ਜਿੱਦਾਂ ਗੁੜੀਆ ਆ, ਭਾਂਜੀ ਰਹਿੰਦੀ ਆ ਸਾਡੀ ਇੱਥੇ, ਤੇ ਉਹਦੇ ਨਾਲ ਰੇਪ ਦੇ ਮਾਮਲੇ 'ਚ ਅਸੀਂ ਆਏ ਆ। ਤੇ ਜਿਹੜਾ ਇਨਸਾਨ ਹੈ ਉਹ ਵੀ ਸਾਡੇ ਪਿੰਡ ਦਾ ਹੀ ਆ, ਸਾਡੇ ਘਰਾਂ ਚੋਂ ਹੀ ਆ। ਉਹ ਜਿੱਦਾਂ ਕੁੜੀ ਦੇ ਨਾਲ ਬਾਰ-ਬਾਰ ਗਲਤ ਕੰਮ ਕਰਦਾ ਸੀਗਾ। ਸਾਨੂੰ ਇਨਸਾਫ ਦੀ ਲੋੜ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਨੇ ਰੇਪ ਵਗੈਰਾ ਕੀਤਾ, ਉਹਦਾ ਨਾਮ ਵਗੈਰਾ ਕੀ ਹੈ?
ਉਹਦਾ ਨਾਮ ਹਰਮੇਸ਼ ਕੁਮਾਰ ਹੈ ਜੀ।
ਉਹ ਕਿੱਥੇ ਦਾ ਰਹਿਣ ਵਾਲਾ ਜੀ?
ਉਹ ਵੀ ਬਲਾਲੋਂ ਦੇ ਆ।
ਹਾਂਜੀ।
ਹਰਮੇਸ਼ ਲਾਲ ਆ, ਹਾਂਜੀ।
ਹਾਂਜੀ, ਕਿੱਥੇ ਦੇ ਜੀ?
ਤੇ ਉਹ ਬਲਾਲੋਂ ਦੇ ਹੀ ਰਹਿਣ ਵਾਲੇ ਆ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪਹਿਲਾਂ ਕੀਤੀ ਸੀ। ਉਹਨਾਂ ਨੇ ਆਪਸ ਵਿੱਚ ਹੀ ਆਪਣਾ ਜੋ ਵੀ ਸੀਗਾ ਅ, ਸਮਝੌਤਾ ਕਰਕੇ, ਆਪਸ ਵਿੱਚ ਹੀ ਸਮਝੌਤਾ ਕਰਕੇ ਇਹਨਾਂ ਤੇ ਕੁੜੀ ਦੀ ਮਾਂ ਤੇ ਥੋਪ ਦਿੱਤਾ ਸੀਗਾ। ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੋਇਆ ਸੀਗਾ।
ਹਾਂਜੀ। ਤੇ ਅੱਜ ਪਿੰਡ ਵਾਸੀ ਆਏ ਸਾਰੇ ਜਾਣੇ ਕੀ?
ਹਾਂਜੀ, ਅੱਜ ਪਿੰਡ ਵਾਸੀ ਸਾਰੇ ਉਹਨਾਂ ਦੇ ਹੱਕ 'ਚ ਆਏ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਜਿਹੜਾ ਅੱਗੇ ਤੋਂ ਹੋਰ ਕੋਈ ਇੱਦਾਂ ਦੀ ਵਾਰਦਾਤ ਨਾ ਕਰਨ।
ਹਾਂਜੀ। ਅੱਜ ਤੁਹਾਨੂੰ ਕੀ ਪ੍ਰਸ਼ਾਸਨ ਨੇ ਭ- ਭਰੋਸਾ ਦਵਾਇਆ?
ਹਾਂਜੀ, ਉਹ ਕਹਿੰਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਸਖਤ ਸਜ਼ਾ ਹੋਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਅੱਗੇ ਤੋਂ ਜਿਹੜਾ ਹੋਰ ਕਿਸੇ ਦੀ ਧੀ ਭੈਣ ਦੇ ਨਾਲ ਇੱਦਾਂ ਦਾ ਕੰਮ ਨਾ ਹੋਵੇ, ਕੋਈ ਗਲਤ ਸਟੈਪ ਨਾ ਚੱਕੇ।
ਕਿੰਨੇ ਵਜੇ ਤੇ ਤੁਸੀਂ ਆਏ ਹੋ ਸਵੇਰੇ ਇੱਥੇ ਜੀ?
ਕਿੰਨੇ ਵਜੇ ਹੋਇਆ?
ਹਾਂਜੀ, ਅਸੀਂ ਸਵੇਰੇ ਸਾਢੇ ਨੌ ਵਜੇ ਦੇ ਆਏ ਹੋਏ ਹਾਂ।
ਤੇ ਇੱਥੇ ਉਸ ਵੇਲੇ ਤੁਹਾਨੂੰ ਕੋਈ ਪੁਲਿਸ ਮੁਲਾਜ਼ਮ ਟੱਕਰਿਆ ਜਾਂ ਕਿੱਦਾਂ?
ਨਹੀਂ, ਹਜੇ ਕੋਈ ਟੱਕਰਿਆ ਨਹੀਂ ਸੀ। ਅੱਜ ਐਤਵਾਰ ਕਰਕੇ ਛੁੱਟੀ ਕਰਕੇ ਸਾਰੇ ਜਿੱਦਾਂ ਮਤਲਬ ਛੁੱਟੀ ਸੀਗੀ, ਨਹੀਂ ਕੋਈ ਮਿਲਿਆ ਸੀਗਾ। ਹੁਣ ਉਹਨਾਂ ਨੇ ਸਾਡੀ ਗੱਲ ਵਧੀਆ ਸੁਣੀ ਆ ਤੇ ਸਾਨੂੰ ਭਰੋਸਾ ਦਿਵਾਇਆ ਵੀ ਹਾਂ, ਅਸੀਂ ਕਾਰਵਾਈ ਕਰਾਂਗੇ।
ਹਾਂਜੀ, ਇੱਕ ਸਾਡੇ ਕੋਲ ਅ, ਆਪਣਾ ਬਲਾਲੋ ਪਿੰਡ ਦੀ ਅ, ਸਾਰੇ ਅ, ਆਪਣੀ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ ਆਪਣਾ ਖੁਸ਼ੀ, ਜਿਹਦੀ ਉਮਰ ਚੌਦਾਂ ਕੁ ਸਾਲ ਦਾ ਸਾਲ ਦੀ ਆ, ਤੇ ਉਹ ਉਹਦੇ ਨਾਲ ਕਿਸੇ ਆਪਣੇ ਅ, ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕ- ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।
ਅਚਨਚੇਤ ਮੈਨੂੰ ਕੰਮ ਛੱਡ ਕੇ ਬੁਲਾ ਲਓ, ਉਹਦੇ ਕੋਈ ਅਹ, ਬੱਚੀ ਦੇ ਰੇਪ ਦੀ ਗੱਲ ਹੈਗੀ ਹੈ। ਅਚਨਚੇਤ ਮੈਨੂੰ ਫੋਨ ਗਿਆ ਸੀ, ਮੈਂ ਬਿਲਕੁਲ ਨੇੜੇ ਹੀ ਸੀ ਇੱਥੇ ਅਹ, ਆਪਣੇ ਨਿਰੰਕਾਰੀ ਭਵਨ। Suddenly I came here and S H O ਨੂੰ ਬੁਲਾ ਲਿਆ ਸਾਰਾ। ਪਿੱਛੇ ਕੋਈ ਰਾਜੀਨਾਮਾ, ਉਹ ਕਹਿੰਦੇ ਜਿਹੜੇ ਅਹ, ਲੜਕੀ ਵਾਲੇ ਕਹਿੰਦੇ ਸਾਡੇ ਅੰਡਰ ਪ੍ਰੈਸ਼ਰ ਪਾਇਆ। ਉਹਦੀ ਸਾਰੀ ਗੱਲ ਕਰਕੇ ਸਾਰਾ ਪਰਚਾ ਹੋ ਜਾਏਗਾ, ਥੋੜ੍ਹੀ ਦੇਰ ਤੱਕ ਮੈਡੀਕਲ ਫਰੈਸ਼ ਹੋ ਜਾਏਗਾ। ਇਹ ਸਾਰੀ ਜਿਹੜੀ ਰਿਪੋਰਟ ਹੈ, it depends on the medical. ਜਿਸ ਤਰ੍ਹਾਂ ਦਾ ਮੈਡੀਕਲ ਹੋਏਗਾ, ਅਕੋਰਡਿੰਗ ਟੂ that police ਦੀ ਕਾਰਵਾਈ ਹੋਏਗੀ ਹਾਰਡ, ਸਖਤ। ਇਸ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਮੇਬੀ ਐਨੀਬੋਡੀ ਕੋਈ ਵੀ ਹੋਵੇ। ਜੋ ਜਸਟਿਸ ਹੈ, ਜਸਟਿਸ ਕੀਤਾ ਜਾਏਗਾ। I speak to the S S P is not there, D S P is not there because today is Sunday. So I spoke uh, S S P, just try to ਕਾਰਵਾਈ ਜਿਹੜੀ ਕਰਕੇ ਸਾਰੀ ਤੇ ਜਿਹੜੀ ਉਹ ਫੈਮਿਲੀ ਹੈਗੀ ਹੈ ਮੁਦਈ ਨੂੰ ਸੈਟੀਸਫਾਈ ਕਰਨਾ is my personal duty.
sir, family ਕਿੱਥੇ ਦੇ ਰਹਿਣ ਵਾਲੇ ਆ?
ਇਹ ਬਲਾਲੋ ਪਿੰਡ ਦੇ।